ਹਾਂ ਤੇ ਚੰਨਿਆ ਸਾਲ ਲੱਗਾ ਵਿਚਾਰੀ ਨੂੰ ਹਾਂ ਕਿੰਨੀ ਦਿਰ ਹੋਈ ਵਿਆਹ ਨੂੰ ਗਿਆ ਨੂੰ 4 ਮਹੀਨੇ 5 ਮਹੀਨੇ ਲੱਗਿਆ ਜੇ ਤੇ ਤੇ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਨੇ ਨਾਲ ਕੋਸ਼ਿਸ਼ ਮੈਂ ਪਹਿਲੇ 2 ਮਹੀਨੇ ਤੇ ਬੜੇ ਵਧੀਆ ਰਹੀ ਕੁੜੀ ਮੇਰੀਆਂ ਮੈਂ ਕਹਿੰਦੀ ਨੋ ਸੱਸਿਆਂ ਮਾਂ ਮਾਦੀ ਆਵੰਗਾ ਰਹੀ ਐ ਤੇ ਜਦੋਂ ਸੌਣ ਹੀ ਨਾ ਉਹ ਤਾਂ ਇਹਨਾਂ ਨੂੰ ਕਹਿੰਦੀ ਕੁੜੀ ਨਿਕਾਲ ਦੋ ਇਹ ਕਹਿੰਦੇ ਨਹੀਂ ਸਾਡੇ ਜਰਵਾਦੀ ਨਹੀਂ ਮੈਂ ਚਲੋ ਠੀਕ ਹੈ ਤੁਹਾਡੇ ਤੇ ਮਿਹਰਵਾਦ ਤੇ ਨਾ ਸੀ ਆਪਾਂ ਕਹਿਆ ਹੀ ਨਹੀਂ ਦੁਬਾਰਾ ਮਰ ਕੇ ਦੀ ਫਾਨ ਆ ਗਈ ਛੋਟੀ ਜਿਹੀ ਛੱਡੀ ਹੋਈ ਐ ਪਨੀ ਵੱਡੀ ਹੈ ਵੱਡੀ ਹੈ ਵੱਡੀ ਹੈ ਛੋਟੀ ਉਹ ਹੁਣ ਜੀ ਇੱਥੇ ਸੋਣ ਦਾ ਵਰਤ ਰੱਖਿਆ ਨਾਲ ਪੂਜਿਆ ਮਰ ਕੇ ਕਹਿੰਦੇ ਮੈਂ ਵਰਤ ਪੂਰ ਕੇ ਚੱਲ ਜੇ ਨਾ ਜੋ ਇਹਨੂੰ ਟੋਚਲ ਕਰਨ ਲੱਗੇ ਝੋ ਟੋਚਲ ਦੋਵੇਂ ਮਾਮਾ ਧੀਆ ਕਰ ਲੰਗੇ ਚੇਹੇ ਨਹੀਂ ਆਣੀ ਤੇ ਆਪ ਦੋਵੇਂ ਅੰਦਰ ਕਮਰੇ ਵਰਕੇ ਖਾਲਿੰਦੀਆਂ ਨੇ ਇਹਨੂੰ ਨਹੀਂ ਦੇ ਦਿੰਦੀਆਂ ਤੇ ਜੇ ਜਾਣ ਤਾਂ ਬਹੁਤ ਥੋੜ੍ਹ ਜਾਣ ਇਹਨੂੰ ਇੰਦਰੀ ਅੰਦਰ ਡੱਕ ਜਾਣਾ ਇਹ ਨਾ ਮੈਂ ਕਹਾਂ ਮੈਂ ਇਹ ਕਿਸੇ ਨੂੰ ਨਹੀਂ ਉਹ ਹੁੰਦਾ ਇਹ ਨਾ ਕਹਾਂ ਮੰਮੀ ਮੈਨੂੰ ਇਦਾਂ ਕਰ ਗਈ ਮੈਂ ਕਹਿੰਦਾ ਕੋਈ ਗੱਲ ਨਹੀਂ ਹੱਜ ਤੂੰ ਨਵੀਂ ਨਵੀਂ ਥੋੜਾ ਭੀ ਦੇਖਾ ਲਾ ਕੋਈ ਗੱਲ ਨਹੀਂ ਆਪੇ ਸਹੀ ਹੋ ਜੂਗਾ ਆਪੇ ਸਹੀ ਹੋ ਜੂਗਾ ਪਰ ਸੈਨੋ ਦੇ ਪਾਸ ਤਾਂ ਸਹੀ ਕਰ ਦੇ ਕਰ ਦਦੀ ਆ ਕੁਝ ਹੋ ਜਾਵੇ ਤਾਂ ਆਪਾਂ ਸਰਵਚਦਾ ਵਰਤ ਦਿੱਤਾ ਵਾ ਨਾਲ ਮੈਂ ਸਮਾਲ ਲਈ ਸਾਰਾ ਕੁਝ ਲਈ ਆਈ ਭਾਂਡੇ ਵੀ ਸਾਰੇ ਚੀਜ਼ਾਂ ਲਈ ਆਈ ਆ ਹੂੰ ਹੂੰ ਦੇਖ ਲਈ ਇੱਕ ਵਾਰ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦੇ ਮੈਂ ਨਹੀਂ ਦਿੰਦੀ ਹੂੰ ਹੂੰ ਮੁੰਡੇ ਨੇ ਜਿਆਦਾ ਹੀ ਆਗੇ ਵੇਖਦੇ ਤੇ ਕਾਬੂ ਥਾਣੇ ਚ ਪੋਰ ਦਿੱਤੀ। ਹਾਂ। ਤੁਹਾਨੂੰ ਸੂਚਨਾ ਮਿਲੀ ਸੀ ਕਿੰਦਰਪ੍ਰੀਤ ਨਾਮ ਦੀ ਲੜਕੀ ਆ ਜਿਹਦੀ 4 ਮਹੀਨੇ ਪਹਿਲਾਂ ਛੱਡ ਗਈ ਆ। ਉਸਨੇ ਫਾਲ ਹੋ ਗਿਆ। ਜਿਸ ਵੇਲੇ ਉਹ ਇਸਦੇ ਮੋਟੇ ਕਹਿੰਦੇ ਸ਼ਾਂਤੀ ਕਰਦੇ ਤੋਂ ਬਾਅਦ ਦੂਰ ਨਾਲ ਚੱਲ ਆ ਗਿਆ। ਅਗਰ ਉਹ ਸਾਡੇ ਸਾਡੇ ਸਰ ਕੀ ਕਰਦੇ ਹੁੰਦੇ ਕੋਈ ਅਲੀਗੇਸ਼ਨ ਦਿੰਦੇ। ਆਪਣੀ ਹਸਬੰਦ ਤੇ ਤੇ ਗ੍ਰੈਂਡਮਦਰ ਨੇ ਹੂੰ ਕੀ ਨਾ ਜੀ ਇਹਨਾਂ ਦਾ ਨਾਮ ਤੇ ਨਾਮ ਰਜਿਸਟਰ ਰਮਨ ਕੁਮਾਰ ਸਾਨੂੰ ਉੱਤੇ 7 5 ਹੂੰ ਹੂੰ ਇਹ ਕੋਈ ਨਾ ਕੋਈ ਜੀਦਰਨ ਉਹਨਾਂ ਨੇ ਬੋਚ ਲਾ ਰਹੇ ਆ ਵੀ ਉਹ ਨੂੰ ਤੰਗ ਪਰੇਸ਼ਾਨ ਕਰਦੇ ਨੇ ਤੰਗ ਪਰੇਸ਼ਾਨੀ ਤੋਂ ਉਹ ਨੇ ਸੂਚਿਤ ਕਰ ਸਰ ਕੀ ਉਹ ਮਤਲਬ ਜੀ ਡੈਡ ਬੋਡੀ ਹੈ ਉਹਨਾਂ ਕਿਤੇ ਕਿੱਥੇ ਕਿ ਡੈਡ ਬੋਡੀ ਸਰ ਐਫਐਸਐਲ ਦੀਆਂ ਟੀਮਾਂ ਤੇ ਬੰਦੇ ਵੀ ਆਪਾਂ ਮਾਜਰ ਤੇ ਕਰਨ ਕੋ ਬਾਤ